ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਘੁਣਸ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਬਾਈ ਜੀ ਕੋਲ ਗੱਬਣ ਗਾਂ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਇੱਕ ਹੈਗੀ ਹੈ ਝੋਟੀ, ਠੀਕ ਹੈ ਜੀ, ਦੋ ਨਗ ਵਿਕਾਊ ਆ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਕਰਦੇ ਆ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਰਣਜੀਤ ਸਿੰਘ ਜੀ।
ਪਿੰਡ?
ਘੁੰਨਸ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਨੰਬਰ ਭਰਾ ਆਪਣਾ?
ਪੰਜ ਸੱਤ ਅੱਠ ਨੌ ਤਿੰਨ ਸਤਾਹਠ ਚਾਰ ਪੰਜਵੰਜਾ ਜੀ।
ਹਾਂਜੀ। ਠੀਕ ਹੈ ਜੀ। ਨੇੜੇ ਨੇੜੇ ਪਿੰਡ ਕਿਹੜੇ ਪੈਂਦੇ ਜੀ ਆਪਣੇ ਇੱਧਰ?
ਤਪਾ ਆ ਗਿਆ ਜੀ ਤੇ ਢਿੱਲਮਾ, ਛੋਟੀ ਖੁੱਡੀ ਪੈਂਦੀ ਹੈ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਆਪਣਾ ਨੰਬਰ ਦੱਸੋ ਜੀ।
ਪੰਜ ਸੱਤ ਅੱਠ ਨੌ ਤਿੰਨ ਜੀ ਸਤਾਹਠ ਚਾਰ ਪੰਜਵੰਜਾ।
ਹਾਂਜੀ। ਠੀਕ ਹੈ ਜੀ। ਹਾਂਜੀ ਬਾਈ ਜੀ, ਝੋਟੀ ਦੀ ਜਾਣਕਾਰੀ ਦਿਓ ਜੀ ਆਪਣੀ ਆ ਕੱਟੀ ਦੀ।
ਇਹ ਦੋ ਸਾਲਾਂ ਤੋਂ ਉੱਤੇ ਹੋ ਗਈ।
ਠੀਕ ਹੈ ਜੀ, ਦੋ ਸਾਲਾਂ ਦੀ ਹੋ ਗਈ।
ਹਾਂਜੀ।
ਠੀਕ ਹੈ ਜੀ। ਤੇ ਤੋਰ ਕੇ ਦਿਖਾਉਂਗੇ ਜੀ ਮਾੜਾ ਜਿਹਾ?
ਹਾਂ, ਦਿਖਾ ਦਿੰਦੇ ਜੀ।
ਦੇਖ ਸਕਦੇ ਹੋ ਭਰਾ, ਦੋ ਸਾਲਾਂ ਦੀ ਝੋਟੀ ਆ, ਸੋਹਣੀ ਆ, ਪਤਲੇ ਪਿੰਡੇ 'ਚ ਆ। ਸਿੰਗ ਸੁੰਗ ਤੁਸੀਂ ਦੇਖ ਸਕਦੇ ਹੋ। ਤੋਰਾ ਤੁਹਾਨੂੰ ਦਿਖਾ ਦਿੰਦੇ ਆ ਜੀ, ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ, ਸੋਹਣੀ ਹੈ ਝੋਟੀ। ਰੋਕ ਲਓ ਜੀ ਮਾੜਾ ਜਿਹਾ, ਥਣ ਤੁਹਾਨੂੰ ਦਿਖਾ ਦਈਏ। ਲਓ ਜੀ, ਚਾਰ ਥਣ ਨਿਖੜਵੇਂ ਆ। ਠੀਕ ਹੈ ਜੀ। ਬੰਦ ਜੀ, ਬੰਦ, ਲੈ ਚਲੋ। ਲਓ ਜੀ ਬਾਈ ਜੀ, ਵੀਰ ਜੀ ਰੇਟ ਦੱਸ ਦਿਓ ਜੀ ਇਹਦਾ।
ਰੇਟ ਇਹਦਾ ਤੀਹ ਹਜ਼ਾਰ ਰੁਪਇਆ ਜੀ।
ਠੀਕ ਹੈ, ਦੇਣ ਲੈਣ?
ਦੇਣ ਲੈਣ ਅਠਾਈ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਹੈ ਜੀ। ਲਓ ਭਰਾ, ਸੋਹਣੀ ਝੋਟੀ। ਠੀਕ ਹੈ ਜੀ। ਹਾਂਜੀ ਬਾਈ ਜੀ, ਗਾਂ ਗਾਂ ਦੀ ਜਾਣਕਾਰੀ ਦਿਓ ਜੀ ਆਪਣੀ ਜੀ।
ਗਾਂ ਤੀਜਾ ਸੂਆ ਜੀ।
ਠੀਕ ਹੈ ਜੀ। ਤੇ ਪਿਛਲੇ ਸੂਏ ਦੁੱਧ ਕਿੰਨਾ ਸੀ ਵੀਰ ਜੀ?
ਇਹ ਦੁੱਧ ਦੇ ਦੂ ਬਾਈ ਸਤਾਰਾਂ ਅਠਾਰਾਂ ਕਿਲੋ ਚੋਆ, ਵੀਹ ਕਿਲੋ ਦੇ ਦੂ ਐਤਕੀ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਮੰਗਦੇ ਸੱਤਰ ਹਜ਼ਾਰ ਰੁਪਇਆ ਜੀ।
ਠੀਕ ਆ। ਮਾਣ ਤਾਣ?
ਪੈਂਹਠ ਦੀ ਦੇ ਦਾਂਗੇ ਬਾਈ।
ਠੀਕ ਹੈ ਜੀ। ਤੋਰ ਕੇ ਦਿਖਾਉਂਗੇ ਜੀ?
ਦਿਖਾ ਦਿੰਦੇ ਜੀ।
ਲੋ ਭਰਾ, ਲੇਵਾ ਲੂਵਾ ਦੇਖ ਸਕਦੇ ਹੋ। ਕਿੰਨੇ ਦਿਨ ਰਹਿੰਦੇ ਬਾਈ ਜਿਹੜੇ?
ਇਹਦੇ ਦਸ ਕੁ ਦਿਨ ਬਾਕੀ ਹੈ ਜੀ।
ਦਸ ਦਿਨ ਬਾਕੀ ਆ। ਫੇਸ ਬਿਊਟੀ ਦੇਖ ਸਕਦੇ ਹੋ, ਸੋਹਣੀ ਆ ਵੈੜ। ਠੀਕ ਹੈ ਜੀ। ਢਿੱਲਾਂ ਢੁੱਲਾਂ ਪਈਆਂ ਲੇਵੇ ਚਲੇ, ਕਰਮ ਵਾਲੀ ਦੁੱਧ ਵੀ ਲਾਹੂ ਵਾਲੇ। ਠੀਕ ਹੈ ਨਾ। ਦਿਨ ਵੀ ਦਸ ਪਏ ਆ। ਰੋਕ ਲਈ ਮਾੜਾ। ਫੇਸ ਬਿਊਟੀ ਦੇਖ ਸਕਦੇ ਹੋ, ਸੋਹਣੀ ਆ।
ਆਇਆ ਕੋਈ ਸੀਲ ਠੰਡੀ ਹੈ ਜੇ ਮਰਜ਼ੀ ਹੱਥ ਲਾ ਲਾਈ ਜਾ
ਸੀਲ ਠੰਡੀ ਆ ਬਾਈ ਜੀ, ਦੇਖੋ ਕਹਿੰਦਾ ਹੱਥ ਉੱਤੇ ਜਿਵੇਂ ਮਰਜ਼ੀ ਫੇਰੀ ਚਲੋ। ਠੀਕ ਹੈ ਜੀ। ਠੀਕ ਹੈ ਜੀ। ਲਓ ਜੀ।
ਜਮਾਏ ਕੁਛ ਨਹੀਂ ਕਹਿੰਦੀ, ਆਇਆ ਦੇਖ ਲੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਲੇਵਾ ਦਿਖਾ ਦਿੰਦੇ ਹਾਂ। ਲਓ ਜੀ, ਢਿੱਲਾਂ ਢੁੱਲਾਂ ਦੇਖੋ ਲੈ, ਜਿਵੇਂ ਮਰਜ਼ੀ ਬਾਈ ਜੀ ਕਹਿੰਦਾ ਹੱਥ ਫੇਰੀ ਚਲੋ। ਠੀਕ ਹੈ ਜੀ। ਕਰਮ ਵਾਲੇ ਨੇ ਲੇਵਾ ਵਾਲੇ ਬਣਾਉਣਾ। ਠੀਕ ਹੈ ਜੀ। ਦਸ ਦਿਨ ਬਾਕੀ ਆ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਘੁਣਸਾ ਤੇ ਜ਼ਿਲ੍ਹਾ ਬਰਨਾਲਾ ਬਾਈ ਜੀ ਦਾ। ਨੇੜੇ ਨੇੜੇ ਪਿੰਡ ਤੁਹਾਨੂੰ ਦੱਸ ਦਿੱਤੇ, ਤਪਾ ਪੈ ਜਾਂਦਾ ਨੇੜੇ ਜੀ। ਠੀਕ ਹੈ ਜੀ। ਬਰਨਾਲਾ ਬਰਨਾਲਾ ਵੀ ਨੇੜੇ ਪੈ ਜਾਂਦਾ। ਠੀਕ ਹੈ ਜੀ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.